waheguru ji ਕਾ khalsa, waheguru ji ਕੀ ਫਤਿਹ। ਅੱਜ ਅਸੀਂ ਸ਼੍ਰੀ ਅੰਮ੍ਰਿਤਸਰ ਸਾਹਿਬ ਜੀ ਦੀ ਵਿਸਾਖੀ ਬਾਰੇ ਗੱਲ ਕਰਾਂਗੇ। ਇੱਥੇ ਸੰਗਤਾਂ ਕਿਵੇਂ ਵਿਸਾਖੀ ਮਨਾਉਂਦੀਆਂ ਨੇ। ਵਿਸਾਖੀ ਤੋਂ ਇੱਕ ਦਿਨ ਪਹਿਲਾਂ ਵਾਲੀ ਰਾਤ 12 ਵਜੇ ਤੋਂ ਬਾਅਦ ਸੰਗਤਾਂ ਗੁਰਦੁਆਰਾ ਸਾਹਿਬ ਲਈ ਰਵਾਨਾ ਹੋਣਾ ਸ਼ੁਰੂ ਹੋ ਜਾਂਦੀਆਂ ਨੇ ਤੇ ਪੰਜਾਂ ਸਰੋਵਰਾਂ ਦੇ ਇਸ਼ਨਾਨ ਕਰਦੀਆਂ ਨੇ ਤੇ ਆਪਣੀ ਵਿਸਾਖੀ ਮਨਾਉਂਦੇ। ਚਲੋ ਕਰਦੇ ਹਾਂ ਅੱਜ ਦਾ ਸਫ਼ਰ ਸ਼ੁਰੂ। ਗੁਰਦੁਆਰਾ ਸ਼ਹੀਦਾਂ ਸਾਹਿਬ ਕੀਤੇ ਦਰਸ਼ਨ ਤੇ ਫਿਰ ਅਸੀਂ ਚੱਲ ਪਏ ਰਾਮਸਰ ਸਰੋਵਰ। ਫਿਰ ਉੱਥੇ ਸੰਗਤਾਂ ਇਸ਼ਨਾਨ ਕਰਦੀਆਂ ਸੀ। ਤੁਸੀਂ ਦੇਖੋ ਅਲੌਕਿਕ ਨਜ਼ਾਰਾ, ਰਾਤ 12 ਵਜੇ ਤੋਂ ਬਾਅਦ ਕਿਵੇਂ ਸੰਗਤਾਂ ਦਾ ਠਾਠਾਂ ਮਾਰਦਾ ਇਕੱਠ ਇਸ਼ਨਾਨ ਕਰਕੇ ਰਵਾਨਾ ਹੋਈ ਜਾ ਰਿਹਾ ਤੇ ਬਹੁਤ ਸੰਗਤਾਂ ਆਈ ਜਾ ਰਹੀਆਂ ਤੇ ਬਹੁਤ ਸੰਗਤਾਂ ਜਾਈ ਜਾ ਰਹੀਆਂ ਨੇ। ਤੁਸੀਂ ਦੇਖ ਸਕਦੇ ਹੋ ਕਿ ਕੁਝ ਸੰਗਤਾਂ ਸਰੋਵਰ ਦੇ ਅੰਦਰ ਨੇ ਤੇ ਕੁਝ ਸੰਗਤਾਂ ਸਰੋਵਰ ਤੋਂ ਬਾਹਰ ਇੱਕ ਦੂਜੇ ਦੀ ਵੇਟ ਕਰਦੀਆਂ ਨੇ। ਉਸ ਤੋਂ ਬਾਅਦ ਰਵਾਨਾ ਹੁੰਦੀਆਂ ਨੇ ਗੁਰਦੁਆਰਾ ਬਿਬੇਕਸਰ ਦੇ ਲਈ। ਗੁਰਦੁਆਰਾ ਬਿਬੇਕਸਰ ਗੁਰਦੁਆਰਾ ਰਾਮਸਰ ਸਰੋਵਰ ਦੇ ਬਿਲਕੁਲ ਨਜ਼ਦੀਕ ਹੈ ਤੇ ਪੈਦਲ ਹੀ ਆਪਾਂ ਉੱਥੋਂ ਨਿਕਲੇ ਤੇ ਫਿਰ ਅਸੀਂ ਗੁਰਦੁਆਰਾ ਬਿਬੇਕਸਰ ਦੇ ਅੰਦਰ ਉੱਪਰ ਜਾ ਕੇ ਟੇਕਿਆ ਮੱਥਾ ਤੇ ਕਿਵਾੜ ਤਾਂ ਬੰਦ ਸੀਗੇ। ਫਿਰ ਅਸੀਂ ਬਾਹਰੋਂ ਬਾਹਰ ਕੀਤੇ ਦਰਸ਼ਨ, ਬਾਬਾ ਜੀ ਦਾ ਲਿਆ ਆਸ਼ੀਰਵਾਦ ਤੇ ਫਿਰ ਅਸੀਂ ਤੁਰ ਪਏ ਆਪਣੇ ਅਗਲੇ ਸਫ਼ਰ ਵੱਲ। ਉਸ ਤੋਂ ਪਹਿਲੋਂ ਆਪਾਂ ਥੋੜ੍ਹੀਆਂ ਜਿਹੀਆਂ ਲਈਆਂ ਤਸਵੀਰਾਂ ਗੁਰਦੁਆਰਾ ਸਾਹਿਬ ਦੇ ਸਰੋਵਰ ਦੀਆਂ, ਜਿਸ ਵਿੱਚ ਅਨੇਕਾਂ ਹੀ ਸੰਗਤਾਂ ਇਸ਼ਨਾਨ ਕਰ ਰਹੀਆਂ ਨੇ। ਹਨੇਰੇ ਦਾ ਕਰਕੇ ਪਤਾ ਨਹੀਂ ਚੱਲ ਰਿਹਾ, ਪਰ ਸਾਈਡਾਂ ਤੇ ਦੇਖ ਸਕਦੇ ਹੋ ਤੁਸੀਂ, ਸੰਗਤਾਂ ਆਈ ਜਾ ਰਹੀਆਂ ਨੇ ਤੇ ਜਾਈ ਜਾ ਰਹੀਆਂ ਨੇ ਇਸ਼ਨਾਨ ਕਰ। ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਜਦੋਂ ਸ਼ਿਕਾਰ ਖੇਡ ਕੇ ਆਉਂਦੇ ਤੇ ਇਸ ਸਥਾਨ ਤੇ ਆ ਕੇ ਆਰਾਮ ਕਰਦੇ ਤੇ ਬਾਬਾ ਬੁੱਢਾ ਜੀ ਸਾਹਿਬ ਤੇ ਹੋਰਨਾਂ ਸਿੰਘਾਂ ਦੇ ਨਾਲ ਗਿਆਨ ਚਰਚਾ ਕਰਿਆ ਕਰਦੇ। ਹੁਣ ਅਸੀਂ ਇੱਥੋਂ ਹੋਏ ਰਵਾਨਾ ਤੇ ਚੱਲ ਪਏ ਆਪਣੇ ਅਗਲੇ ਸਫ਼ਰ ਵੱਲ, ਗੁਰਦੁਆਰਾ ਅਟੱਲ ਰਾਏ ਜੀ। ਹੁਣ ਅਸੀਂ ਆ ਗਏ ਗੁਰਦੁਆਰਾ ਅਟੱਲ ਰਾਏ ਜੀ ਦੇ ਬਾਹਰ, ਜਿੱਥੇ ਲੱਗਾ ਸੀ ਚਾਹ ਦਾ ਲੰਗਰ ਤੇ ਬਹੁਤ ਹੀ ਸੰਗਤਾਂ ਚਾਹ ਛਕ ਰਹੀਆਂ ਸਨ ਤੇ ਅਸੀਂ ਅੱਗੇ ਰਵਾਨਾ ਹੋਏ ਤੇ ਕੀਤੇ ਗੁਰੂ ਸਾਹਿਬ ਜੀ ਦੇ ਦਰਸ਼ਨ ਤੇ ਕੀਤੇ ਇਸ਼ਨਾਨ। ਤੋਂ ਬਾਅਦ ਅਸੀਂ ਕਰਕੇ ਪਰਿਕਰਮਾ ਤੇ ਫਿਰ ਅਸੀਂ ਆ ਗਏ ਬਾਹਰ ਤੇ ਇਹਦੇ ਅੰਦਰ ਵੀ ਚਾਹ ਤੇ ਚੌਲ ਦਾ ਲੰਗਰ ਲੱਗਾ ਸੀ। ਅਸੀਂ ਚਾਹ ਛਕ ਕੇ ਫਿਰ ਅਸੀਂ ਹੋ ਗਏ ਅਗਲੇ ਗੁਰਦੁਆਰਾ ਸਾਹਿਬ ਸ੍ਰੀ ਹਰਿਮੰਦਰ ਸਾਹਿਬ ਦੇ ਲਈ ਰਵਾਨਾ। ਤਾਂ ਤੁਸੀਂ ਇੱਥੇ ਵੀ ਦੇਖ ਸਕਦੇ ਹੋ ਜੀ, ਸੰਗਤਾਂ ਦਾ ਠਾਠਾਂ ਮਾਰਦਾ ਇਕੱਠ। ਇਹ ਇਮਾਰਤ ਸਭ ਤੋਂ ਉੱਚੀ ਇਮਾਰਤ ਹੈ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੀ। ਗੁਰਦੁਆਰਾ ਅਟਲ ਰਾਏ ਜੀ ਤੇ ਗੁਰਦੁਆਰਾ ਸ੍ਰੀ ਹਰਿਮੰਦਰ ਸਾਹਿਬ ਜੀ ਬਹੁਤ ਨੇੜੇ ਨੇ, ਇੱਕੋ ਰਸਤੇ 'ਚ ਨੇ। ਤੇ ਫਿਰ ਅਸੀਂ ਅੰਦਰ ਗਏ ਤੇ ਇੱਥੇ ਤੇ ਬਹੁਤ ਹੀ ਜ਼ਿਆਦਾ ਸੰਗਤਾਂ ਦਾ ਇਕੱਠ ਸੀ, ਪੈਰ ਰੱਖਣ ਵਾਸਤੇ ਜਗ੍ਹਾ ਵੀ ਨਹੀਂ ਸੀ ਤੇ ਸੰਗਤਾਂ ਇਸ਼ਨਾਨ ਕਰੀ ਜਾ ਰਹੀਆਂ ਨੇ ਤੇ ਜਾਈ ਜਾ ਰਹੀਆਂ ਨੇ। ਗੁਰਦੁਆਰਾ ਸ੍ਰੀ ਹਰਿਮੰਦਰ ਸਾਹਿਬ ਇਸ ਕਰਕੇ ਰਸ਼ ਜ਼ਿਆਦਾ ਸੀ ਕਿ ਕੁਝ ਸੰਗਤਾਂ ਇਸ਼ਨਾਨ ਓਨਲੀ ਸ੍ਰੀ ਦਰਬਾਰ ਸਾਹਿਬ ਹੀ ਕਰਦੀਆਂ ਨੇ ਤੇ ਪੰਜਾਂ ਸਰੋਵਰਾਂ 'ਚ ਨਹੀਂ ਕਰਦੀਆਂ, ਤੇ ਬਹੁਤ ਜ਼ਿਆਦਾ ਸੰਗਤਾਂ ਪੰਜਾਂ ਸਰੋਵਰਾਂ 'ਚ ਇਸ਼ਨਾਨ ਕਰਦੀਆਂ ਨੇ। ਇਸ ਕਰਕੇ ਸ੍ਰੀ ਦਰਬਾਰ ਸਾਹਿਬ ਬਹੁਤ ਜ਼ਿਆਦਾ ਰਸ਼ ਸੀਗਾ।
ਗੁਰਦੁਆਰਾ ਸ਼੍ਰੀ ਹਰਿਮੰਦਰ ਸਾਹਿਬ ਦੇ ਕਿਵਾੜ ਖੁੱਲ੍ਹਣ ਦਾ ਟਾਈਮ ਹੋ ਗਿਆ ਸੀ ਤੇ ਇਸ ਕਰਕੇ ਸੰਗਤ ਬਹੁਤ ਜ਼ਿਆਦਾ ਦਰਸ਼ਨਾਂ ਦੇ ਲਈ ਲਾਈਨਾਂ ਦੇ ਵਿੱਚ ਲੱਗੀ। ਹੁਣ ਅਸੀਂ ਆਪਣੇ ਅਗਲੇ ਗੁਰਦੁਆਰਾ ਸਾਹਿਬ ਸ਼੍ਰੀ ਸੰਤੋਖਸਰ ਸਾਹਿਬ ਦੇ ਲਈ ਰਵਾਨਾ ਹੋਏ।
ਅਸੀਂ ਹੈਰੀਟੇਜ ਸਟਰੀਟ ਰਾਹੀਂ ਲੰਘੇ, ਜਿਸ ਵਿੱਚ ਬਹੁਤ ਜ਼ਿਆਦਾ ਸੰਗਤਾਂ ਆ ਜਾ ਰਹੀਆਂ ਸੀ ਤੇ ਲਾਈਟਿੰਗ ਵੀ ਬਹੁਤ ਸੋਹਣੀ, ਰਾਤ ਦਾ ਵਿਊ ਸੀ ਤੇ ਦੁਕਾਨਾਂ ਵੀ ਬਹੁਤ ਜ਼ਿਆਦਾ ਖੁੱਲ੍ਹੀਆਂ ਸੀ। ਟਾਈਮ ਕਰੀਬ 2 ਤੋਂ 2:30 ਦਾ ਸੀ। ਹੁਣ ਆ ਗਏ ਹਾਂ ਜੀ ਅਸੀਂ ਗੁਰਦੁਆਰਾ ਸੰਤੋਖਸਰ ਸਾਹਿਬ। ਕਰੋ ਦਰਸ਼ਨ ਜੀ ਦਰਸ਼ਨੀ ਡਿਉਢੀ ਦੇ। ਫਿਰ ਅਸੀਂ ਅੱਗੇ ਨੂੰ ਚੱਲੇ ਤੇ ਕੀਤਾ ਇਸ਼ਨਾਨ ਤੇ ਪਰਿਕਰਮਾ ਕਰਕੇ ਫਿਰ ਅਸੀਂ ਟੇਕਿਆ ਮੱਥਾ। ਤੁਸੀਂ ਦੇਖ ਸਕਦੇ ਹੋ, ਇਹ ਸਰੋਵਰ ਬਹੁਤ ਵੱਡਾ ਵਾ। ਇਸ ਦੇ ਕਿਨਾਰੇ ਤੇ ਜਗ੍ਹਾ ਘੱਟ ਹੈ ਤੇ ਆਸੇ-ਪਾਸੇ ਲੋਕਾਂ ਦੇ ਘਰ ਹੀ ਨੇ ਤੇ ਗੁਰਦੁਆਰਾ ਸਾਹਿਬ ਇੱਕ ਸਾਈਡ ਤੇ ਹੈ। ਸੋ ਇੱਥੇ ਅਸੀਂ, ਇਹ ਸੀ ਸਾਡਾ ਪੰਜਵਾਂ ਸਰੋਵਰ, ਜਿੱਥੇ ਅਸੀਂ ਪੰਜ ਸਰੋਵਰਾਂ 'ਚ ਇਸ਼ਨਾਨ ਕੀਤਾ। ਸੋ ਬਹੁਤ ਸਾਰੀਆਂ ਸੰਗਤਾਂ ਸ਼੍ਰੀ ਅੰਮ੍ਰਿਤਸਰ ਸਾਹਿਬ ਤੇ ਹੋਰ ਵੀ ਦੂਰਾਂ ਦੂਰਾਂ ਤੋਂ ਸੰਗਤਾਂ ਆ ਕੇ ਵਿਸਾਖੀ ਤੋਂ ਇੱਕ ਦਿਨ ਪਹਿਲਾਂ ਵਾਲੀ ਰਾਤ 12 ਵਜੇ ਤੋਂ ਬਾਅਦ ਸ਼ੁਰੂ ਹੋ ਜਾਂਦੀਆਂ ਨੇ ਤੇ ਵਿਸਾਖੀ ਵਾਲੀ ਰਾਤ 12 ਵਜੇ ਤੱਕ ਸੰਗਤਾਂ ਹੁੰਮ ਹੁਮਾ ਕੇ ਗੁਰੂ ਘਰਾਂ ਵਿੱਚ ਪਹੁੰਚਦੀਆਂ ਨੇ ਤੇ ਗੁਰੂ ਘਰ ਦੇ ਆਨੰਦ ਮਾਣਦੀਆਂ ਨੇ ਤੇ ਗੁਰੂ ਮਹਾਰਾਜ ਦਾ ਆਸ਼ੀਰਵਾਦ ਲੈ ਕੇ।
ਇਹ ਸੀਗਾ ਸਾਡਾ ਲਾਸਟ ਗੁਰਦੁਆਰਾ ਸ਼੍ਰੀ ਸੰਤੋਖਸਰ ਸਾਹਿਬ। ਤੁਹਾਨੂੰ ਕਿਵੇਂ ਲੱਗੀ ਸਾਡੀ ਵੀਡੀਓ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਸਾਡੇ ਚੈਨਲ Jagroop Ramgarhia ਨੂੰ ਸਬਸਕ੍ਰਾਈਬ ਕਰੋ ਐਂਡ ਫੇਸਬੁੱਕ ਤੇ ਫੋਲੋ ਕਰੋ। ਹੁਣ ਅਸੀਂ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਗੁਰਦੁਆਰਾ ਸਾਹਿਬ ਜੀ ਦੇ ਅੰਦਰ ਦੇ। ਕਿਵਾੜ ਖੁੱਲ੍ਹ ਚੁੱਕੇ ਨੇ, ਟਾਈਮ ਕਰੀਬ 3:30 ਦੇ ਨੇੜੇ ਹੋ ਚੱਲਿਆ ਹੈ ਤੇ ਕਰੋ ਗੁਰੂ ਮਹਾਰਾਜ ਸਾਹਿਬ ਦੇ ਦਰਸ਼ਨ। ਤੇ ਗੁਰੂ ਮਹਾਰਾਜ ਸਾਹਿਬ ਦੇ ਦਰਸ਼ਨਾਂ ਤੋਂ ਬਾਅਦ ਸਾਨੂੰ ਬਾਹਰ ਸਰੋਵਰ ਸਾਹਿਬ ਦੇ ਦਰਸ਼ਨ ਕਰਾਉਂਦੇ ਹਾਂ ਵੀ ਕਿਵੇਂ ਸੰਗਤਾਂ ਆ ਜਾ ਰਹੀਆਂ ਨੇ। ਉਸ ਗੇਟ ਤੋਂ ਐਂਟਰੀ ਹੁੰਦੀ ਆ। ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਵੀਡੀਓ ਦੇਖਣ ਲਈ। ਸੋ।